ਕਹਿੰਦੇ ਕਿ ਜਾਦੂ ਹੀ ਆ ਤੁਹਾਡੇ ਹੱਥਾਂ ਦੇ ਵਿੱਚ, ਕਿ ਜੇਕਰ ਬੰਦਾ ਇੱਥੇ ਪਹੁੰਚਦਾ ਹੈ ਕਿ ਜੋੜਾਂ ਦਾ ਦਰਦ ਲੈ ਕੇ ਜਾਂ ਗੋਡਿਆਂ ਦਾ ਦਰਦ ਲੈ ਕੇ 100% ਸ਼ਰਤੀਆ ਇਲਾਜ ਹੋ ਜਾਂਦਾ ਉਹਦਾ।
ਹਾਂਜੀ, ਬਿਲਕੁਲ ਹੁੰਦਾ ਜੀ, ਸ਼ਰਤੀਆ ਇਲਾਜ ਹੁੰਦਾ ਜੀ ਇੱਥੇ। ਜਿੱਥੋਂ ਪ੍ਰੋਬਲਮ ਸ਼ੁਰੂ ਹੋਈ ਹੈ, ਅਸੀਂ ਪ੍ਰੋਬਲਮ ਖਤਮ ਕਰਨੀ ਹੈ, ਨਾ ਕਿ ਕਿਸੇ ਨੂੰ ਦਵਾਈਆਂ ਤੇ ਲਾਣਾ ਹੈ।
ਕਿ ਜਿਹੜਾ ਬੰਦਾ ਡਾਕਟਰਾਂ ਕੋਲੇ ਜਾ ਕੇ ਠੀਕ ਨਹੀਂ ਹੋ ਪਾਉਂਦਾ, ਤੁਹਾਡੇ ਕੋਲ ਆ ਕੇ ਕਿੱਦਾਂ ਠੀਕ ਹੋ ਜਾਂਦਾ?
ਗੁਰੂ ਜੀ, ਡਾਕਟਰ ਕੀ ਕਰਦੇ ਨੇ, ਸਾਹਮਣੇ ਪੇਸ਼ੈਂਟ ਨੂੰ ਬਿਠਾ ਲੈਂਦੇ ਨੇ, ਪੈਨ ਚਲਾਉਂਦੇ ਨੇ ਉਹ।
ਅੱਛਾ।
ਉਹ ਹੱਥ ਨਹੀਂ ਚਲਾਉਂਦੇ, ਅਸੀਂ ਹੱਥ ਚਲਾਉਣਾ ਜੀ। ਮੇਰਾ ਮੇਨ ਕੰਮ ਹੈ, ਮੈਂ ਇਹ ਗੈਪ ਨੂੰ ਮੇਨਟੇਨ ਕਰਨਾ। ਜਿਹੜੇ ਪਾਸੇ ਖੁੱਲ੍ਹਾ ਹੁੰਦਾ ਉਹਨੂੰ ਬੰਦ ਕਰਨਾ, ਜਿਹੜੇ ਪਾਸੇ ਬੰਦ ਹੁੰਦਾ ਉਹਨੂੰ ਖੁੱਲ੍ਹਾ ਕਰਨਾ, ਯਾਨੀ ਕਿ ਮੇਨਟੇਨ ਕਰ ਦੇਣਾ, ਬੰਦੇ ਦੇ ਗੋਡੇ ਦਾ ਦਰਦ 100% ਠੀਕ ਹੋ ਜਾਂਦਾ।
ਮੇਰੇ ਨਾ ਪਿੱਠ ਦੇ ਮਣਕੇ ਹਿੱਲੇ ਹੋਏ ਸੀਗੇ ਜੀ।
ਅੱਛਾ ਜੀ। ਤੇ
ਤੇ ਮਣਕੇ ਮੇਰੇ ਪਹਿਲੀ ਵਾਰ 'ਚ 80% ਦਾ ਫਰਕ ਪੈ ਗਿਆ ਸੀਗਾ ਮੈਨੂੰ।
ਕੋਈ ਲੋਕ ਇੱਦਾਂ ਵੀ ਹੁੰਦੇ ਨੇ ਜਿੱਦਾਂ ਕਹ ਲਓ ਕਿ ਵਿਸ਼ਵਾਸ ਨਹੀਂ ਕਰਦੇ ਥੈਰੇਪੀਆਂ ਦੇ ਵਿੱਚ, ਕਹਿੰਦੇ ਕਿ ਯਾਰ ਉੱਥੇ ਜਾ ਕੇ ਇਲਾਜ ਨਹੀਂ ਹੁੰਦਾ।
ਜੇ ਵਿਸ਼ਵਾਸ ਸੀਗਾ ਤਾਂ ਹੀ ਇੱਥੇ ਆਏ ਜੀ।
ਕਿੰਨਾ ਕੁ ਫਰਕ ਪੈ ਗਿਆ ਹੁਣ?
ਮੈਨੂੰ ਤਾਂ 100% ਦਾ ਪੂਰਾ ਫਰਕ ਹੈ ਜੀ।
BS health care ਤੇ ਆ ਕੇ ਕਿੰਨਾ ਕੁ ਫਰਕ ਪੈ ਗਿਆ 100 ਦੇ?
ਮੈਂ ਕਹਿੰਦਾ ਵੀ ਪਹਿਲੀ ਵਾਰੀ 'ਚ ਹੀ ਕਦੋਂ ਘੱਟੋ ਘੱਟ ਇਹਨਾਂ ਨੇ 80-90% ਮੈਨੂੰ ਫਰਕ ਪੈ ਗਿਆ ਸੀਗਾ।
ਅੱਛਾ।
ਹਾਂਜੀ ਹਾਂ, ਬਿਨਾਂ ਦਵਾਈ ਤੋਂ। ਮੈਂ ਦਵਾਈਆਂ 6 ਮਹੀਨੇ ਦਵਾਈਆਂ ਖਾ ਖਾ ਕੇ ਅੱਕ ਗਿਆ ਸੀਗਾ ਤੇ ਕਿਸੇ ਮੈਨੂੰ ਸੱਜਣ ਮਿੱਤਰ ਨੇ ਦੱਸਿਆ ਵੀ ਉਹਨਾਂ ਕੋਲ ਉੱਥੇ ਜਾਓ BS health care. ਬਸ ਪਹਿਲੀ ਵਾਰ 'ਚ ਹੀ ਮੈਨੂੰ ਕਾਫੀ ਮਤਲਬ ਕਿ ਕਹਿਣ ਤੋਂ ਭਾਵ ਵੀ 80-90% ਮੈਨੂੰ ਫਰਕ ਪੈ ਗਿਆ। ਜਿਹੜੀ ਬਿਮਾਰੀ ਡਾਕਟਰਾਂ ਨੇ ਐਕਸਰੇ ਕਰਕੇ ਵੀ ਨਹੀਂ ਨਾ ਫੜੀ ਸੀਗੀ, ਉਹ ਇਹਨਾਂ ਨੇ ਉਹ ਐਕਸਰਾ ਵੇਖ ਕੇ ਹੀ ਪਹਿਲੀ ਝੱਟ ਜੀ ਫੜ ਲਈ।
ਤਿੰਨ ਦਫਾ ਆ ਚੁੱਕਿਆ, ਅੱਜ ਚੌਥੀ ਦਫਾ ਆਇਆ।
ਠੀਕ ਹੈ।
ਲਗਭਗ ਜੇ ਜ਼ਿਆਦਾ ਨਹੀਂ ਤਾਂ 80-90% ਮੇਰੇ 'ਚ ਫਰਕ ਹੈ ਜੀ, ਬਿਨਾਂ ਦਵਾਈ ਖਾਏ।
BS health care ਨੂੰ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ ਮਨਪ੍ਰੀਤ ਜੀ ਨੂੰ?
100 ਚੋਂ 200 ਜੀ।
ਕੀ ਬਾਤ ਹੈ, ਸਿੱਧਾ 200 ਹੈ ਜੀ।
ਹਾਂਜੀ।
ਜਦੋਂ ਇੱਕ ਚੀਜ਼ ਡਿਸਲੋਕੇਟ ਹੁੰਦੀ ਆ, ਆਪਣੇ ਪੂਰੀ ਬਾਡੀ ਨੂੰ ਤੰਗ ਕਰਦੀ ਹੈ ਜੀ।
ਜੀ,
ਦਰਦ ਕਿਤੇ ਨਾ ਕਿਤੇ ਘੁੰਮਦਾ ਰਹਿੰਦਾ ਜੀ ਉਹਦਾ। ਸਰਵਾਈਕਲ ਰੀੜ੍ਹ ਦੀ ਹੱਡੀ ਦੇ ਪਹਿਲੇ 7 ਮਣਕਿਆਂ ਦਾ ਨਾਮ ਹੈ ਜੀ।
ਠੀਕ ਹੈ।
ਉਹਨਾਂ ਦੇ ਕਿਸੇ ਵੀ ਇੱਕ ਚੀਜ਼ ਦੇ ਹਿੱਲਣ ਨਾਲ ਆਪਾਂ ਨੂੰ ਪ੍ਰੋਬਲਮ ਸ਼ੁਰੂ ਹੁੰਦੀ ਹੈ, ਜਿਵੇਂ ਬਾਹਾਂ 'ਚ ਦਰਦ ਆਉਣਾ, ਹਨਾ, ਲੰਬੇ ਸਮੇਂ ਤੱਕ ਇੱਕੇ ਪੋਸਚਰ 'ਚ ਬੈਠਣ ਕਾਰਨ, ਠੀਕ ਹੈ, ਇੱਕੇ ਪੋਸਚਰ 'ਚ ਕੋਈ ਕੰਮ ਕਰਨ ਕਰਕੇ ਜਾਂ ਇੱਕੇ ਪੋਸਚਰ 'ਚ ਕੋਈ ਵੀ ਐਕਟੀਵਿਟੀ ਕਰਦੇ ਹਾਂ ਆਪਾਂ, ਉਹਦੇ ਨਾਲ ਆਪਾਂ ਨੂੰ ਸਰਵਾਈਕਲ ਦੀ ਸਮੱਸਿਆ ਸ਼ੁਰੂ ਹੁੰਦੀ ਹੈ।
ਠੀਕ, ਓਕੇ, ਠੀਕ ਹੈ।
ਸਰਵਾਈਕਲ ਮੇਨ ਜੰਕਸ਼ਨ ਹੈ ਬਲੱਡ ਸਪਲਾਈ ਕਰਨ ਦਾ ਨੀਚੇ ਨੂੰ।
ਅੱਛਾ।
ਜਦੋਂ ਬਲੱਡ ਸਪਲਾਈ ਰੁਕ ਗਈ, ਨਾਰਮਲ ਜੀ ਗੱਲ ਹੈ ਜੀ, ਸਮੱਸਿਆ ਆਉਣੀ ਓ ਆਉਣੀ ਹੈ।
ਇੱਥੇ ਜੀ ਤੁਹਾਨੂੰ ਰੀੜ੍ਹ ਦੀ ਹੱਡੀ ਦਾ 100% ਇਲਾਜ ਮਿਲੂਗਾ।
ਅੱਛਾ, ਇਹ ਸ਼ਰਤੀਆ ਗੱਲ ਆ, ਤੁਸੀਂ ਇੱਥੇ ਕੈਮਰੇ ਤੇ ਕਹਿ ਰਹੇ ਹੋ, ਦੇਖ ਲਓ 100%।
ਬਿਲਕੁਲ ਜੀ। ਜੇ ਕਹਿ ਰਹੇ ਆ ਜੀ, ਜੇ ਹੁੰਦਾ ਤਾਂ ਹੀ ਤੁਹਾਨੂੰ ਇਹ ਗੱਲ ਕਹੀ ਆ ਵੀ ਮੈਂ 100% ਇਲਾਜ ਦਊਂਗਾ ਤੁਹਾਨੂੰ।
ਕਿਸੇ ਬੰਦੇ ਨੂੰ ਆਪਰੇਸ਼ਨ ਦੱਸ ਦਿੱਤਾ ਜਾਂਦਾ ਕਿ ਬਾਈ ਤੇਰਾ ਤਾਂ ਆਪਰੇਸ਼ਨ ਹੋਣਾ ਹੀ ਹੋਣਾ, ਤੇ ਉਹਨੂੰ ਕਿਸ ਤਰ੍ਹਾਂ ਫਿਰ ਤੁਸੀਂ ਮੈਨੇਜ ਕਰਦੇ ਹੋ?
ਮੈਂ ਜ਼ਿਆਦਾ ਨਹੀਂ ਕਹਿੰਦਾ ਜੀ, ਮੇਰੇ ਕੋਲ ਆ ਕੇ ਬੰਦਾ ਸਿਰਫ 3 ਸੀਟਿੰਗ ਲੈ ਲੇ, ਆਪਰੇਸ਼ਨ ਤਾਂ ਕਰਾਉਣਾ ਹੀ ਕਰਾਉਣਾ ਹੈ।
ਅੱਛਾ।
3 ਸੀਟਿੰਗਾਂ ਬਾਅਦ ਕਰਾ ਲੇ, ਜੇ ਉਹਨੂੰ ਨਹੀਂ ਫਰਕ ਪੈਂਦਾ 3 ਸੀਟਿੰਗਾਂ ਬਾਅਦ ਕਰਾ ਲੇ, ਇੱਕ ਵਾਰੀ ਮੇਰੇ ਕੋਲ ਆਵੇ ਜ਼ਰੂਰ।
ਬਿਲਕੁਲ ਬਿਲਕੁਲ। ਅੱਛਾ, ਮਤਲਬ ਬਿਲਕੁਲ ਐ ਗੱਲਬਾਤ ਐ ਹੋ ਜਾਂਦੀ ਹੈ।
ਮੈਂ ਗਰੰਟੀ ਦਿੰਦਾ ਜੀ, ਮੋੜ ਲਾਂਗੇ, ਆਪਰੇਸ਼ਨ ਤੋਂ ਪਿੱਛੇ ਮੋੜ ਲਾਂਗੇ। ਬੰਦਾ ਦਵਾਈ ਕਾਹਦੀ ਖਾਂਦਾ ਜੀ? ਦਰਦਾਂ ਦੀ ਉਹ ਖਾਂਦਾ ਨਾ। ਅਸੀਂ ਦਰਦ ਵਾਲਾ ਰੂਟ ਹੀ ਬੰਦ ਕਰਤਾ, ਦਰਦ ਕਿੱਥੋਂ ਹੋਊਗਾ?
ਸਤਿ ਸ਼੍ਰੀ ਅਕਾਲ, ਨਮਸਕਾਰ। ਦਾ ਬ੍ਰੇਕਿੰਗ ਨਿਊਜ਼ punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅੰਕਿਤ ਵਰਮਾ ਸਵਾਗਤ ਕਰਦਾ। ਅੱਜ ਦੀ ਡੇਟ ਦੇ ਵਿੱਚ ਹਰ ਘਰ ਦੇ ਵਿੱਚ ਜਿਹੜੀਆਂ ਨੋਰਮਲ ਬਿਮਾਰੀਆਂ, ਜਿਹਨੂੰ ਅਸੀਂ ਕਹਿੰਦੇ ਆ ਕਿ ਗੋਡਿਆਂ ਦਾ ਦਰਦ ਤੇ ਜੁਆਇੰਟ ਪੇਨ ਤੇ ਸਰਵਾਈਕਲ ਪੇਨ, ਜਿਹੜਾ ਹਰ ਘਰ ਦੇ ਵਿੱਚ ਸੁਣਨ ਨੂੰ ਮਿਲਦਾ, ਭਾਵੇਂ ਉਹ ਬਜ਼ੁਰਗ ਹੋਣ ਤੇ ਭਾਵੇਂ ਉਹ ਨੌਜਵਾਨ ਹੋਣ। ਇਹ ਪੇਨ ਕਿਉਂ ਹੋ ਰਿਹਾ, ਕੀ ਕਾਰਨ ਹੈ ਇਸ ਦਾ? ਅੱਜ ਤੁਹਾਨੂੰ BS health care ਪਟਿਆਲੇ ਦੇ ਵਿੱਚ ਲੈ ਕੇ ਆਏ ਹਾਂ ਕਿ ਇੱਕ ਥੈਰੇਪਿਸਟ ਨਾਲ ਮਿਲਵਾਉਣ ਜਾ ਰਹੇ ਹਾਂ ਜਿਹਦਾ ਨਾਮ ਹੈ ਮਨਪ੍ਰੀਤ ਸਿੰਘ। ਸੋ ਜਿਹਨੇ ਕਹਿ ਸਕਦੇ ਹਾਂ ਕਿ ਬਿਨਾਂ ਕਿਸੇ ਨੂੰ ਜੇ ਡਾਕਟਰ ਨੇ ਆਪਰੇਸ਼ਨ ਦੱਸਿਆ ਤਾਂ ਆਪਰੇਸ਼ਨ ਤੱਕ ਜਿਹੜਾ ਇੱਥੇ ਆ ਕੇ ਕਹਿ ਸਕਦੇ ਕਿ ਆਪਰੇਸ਼ਨ ਕਰਾਉਣਾ ਵੀ ਉਹਨੂੰ ਬੰਦੇ ਨੂੰ ਲੋੜ ਨਹੀਂ ਪੈਂਦੀ, ਕਿ ਬਿਨਾਂ ਦਵਾਈਆਂ ਤੋਂ ਜੋੜਾਂ ਦੇ ਦਰਦ, ਗੋਡਿਆਂ ਦੇ ਦਰਦ ਤੇ ਸਰਵਾਈਕਲ ਦੀ ਪ੍ਰੋਬਲਮ ਜਿਹੜੀ ਹੈ ਮਿੰਟਾਂ 'ਚ ਜਿਹੜੀ ਹੈ ਕਹਿ ਸਕਦੇ ਹਾਂ ਕਿ ਹੱਲ ਕਰ ਦਿੰਦੇ ਨੇ। ਸਾਡੇ ਨਾਲ ਮਨਪ੍ਰੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਬਿਲਕੁਲ, ਕਿਰਪਾ ਜੀ ਮਹਾਰਾਜ।
ਮਨਪ੍ਰੀਤ ਜੀ, ਬਹੁਤ ਚਰਚੇ ਸੁਣੇ ਨੇ, ਕਹਿੰਦੇ ਕਿ ਜਿਹੜਾ ਬੰਦਾ BS health care ਦੇ ਵਿੱਚ ਆ ਜਾਂਦਾ ਹੈ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਰਹੇਗਾ ਕਿ ਕਹਿੰਦੇ ਕਿ ਜਾਦੂ ਹੀ ਜਾਦੂ ਹੀ ਆ ਤੁਹਾਡੇ ਹੱਥਾਂ ਦੇ ਵਿੱਚ, ਕਿ ਜੇਕਰ ਬੰਦਾ ਇੱਥੇ ਪਹੁੰਚਦਾ ਹੈ ਕਿ ਜੋੜਾਂ ਦਾ ਦਰਦ ਲੈ ਕੇ ਜਾਂ ਗੋਡਿਆਂ ਦਾ ਦਰਦ ਲੈ ਕੇ 100% ਸ਼ਰਤੀਆ ਇਲਾਜ ਹੋ ਜਾਂਦਾ ਉਹਦਾ।
ਹਾਂਜੀ, ਬਿਲਕੁਲ ਹੁੰਦਾ ਜੀ, ਸਖਤ ਇਲਾਜ ਹੁੰਦਾ ਜੀ ਇੱਥੇ।
ਕਿਆ ਬਾਤ ਹੈ! ਮਤਲਬ ਕਿੱਦਾਂ ਕਰਦੇ, ਕਿੱਦਾਂ ਹੋ ਇਸ ਚੀਜ਼ ਦੇ ਉੱਤੇ, ਕਿ ਸ਼ਕਤੀ ਵਗੈਰਾ ਹੈਗੀ ਹੈ ਕਿੱਦਾਂ ਮਤਲਬ?
ਹਾਂਜੀ। ਸ਼ਕਤੀ ਨਹੀਂ ਮਹਾਰਾਜ, ਅਸੀਂ ਕੰਮ ਕਰਦੇ ਹਾਂ ਜੜ੍ਹ 'ਤੇ, ਮਤਲਬ ਕਿ ਜਿੱਥੋਂ ਪ੍ਰੋਬਲਮ ਸ਼ੁਰੂ ਹੋਈ ਹੈ ਅਸੀਂ ਪ੍ਰੋਬਲਮ ਖਤਮ ਕਰਨੀ ਹੈ, ਨਾ ਕਿ ਕਿਸੇ ਨੂੰ ਦਵਾਈਆਂ 'ਤੇ ਲਾਉਣਾ।
ਹੂੰ ਹੂੰ ਅੱਛਾ
ਅਸੀਂ ਲੋਕਾਂ ਨੂੰ ਇਹ ਚੀਜ਼ਾਂ ਤੋਂ ਕੱਢ ਰਹੇ ਹਾਂ ਕਿ ਤੁਹਾਡਾ ਬਿਨਾਂ ਦਵਾਈਆਂ ਤੋਂ ਇਲਾਜ ਹੋ ਸਕਦਾ।
ਜੀ।
ਹਾਂਜੀ।
ਅੱਛਾ ਅਮਰਪ੍ਰੀਤ ਜੀ, ਮੈਂ ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਰਹੇਗਾ ਕਿ ਹੁਣ ਇਹ ਦੱਸੋ, ਅੱਜ ਦੀ ਡੇਟ ਦੇ ਵਿੱਚ ਭਾਵੇਂ ਉਹ ਯੰਗਸਟਰਸ ਹੋਣ ਤੇ ਭਾਵੇਂ ਉਹ ਬਜ਼ੁਰਗ ਹੋਣ, ਹਰ ਕਹਿ ਸਕਦੇ ਹਾਂ ਕਿ ਬੰਦੇ ਦੇ ਵਿੱਚ ਇੱਕ ਅਹਿਮ ਪ੍ਰੋਬਲਮ ਜਿਹੜੀ ਹੈ ਆ ਰਹੀ ਹੈ, ਜਿਹੜੀ ਹੈ ਜੁਆਇੰਟ ਪੇਨ, ਯਾਨੀ ਕਿ ਜਿਹਨੂੰ ਅਸੀਂ ਕਹਿੰਦੇ ਹਾਂ ਜੋੜਾਂ ਦਾ ਦਰਦ। ਸੋ ਉਹ ਪ੍ਰੋਬਲਮ ਜਿਹੜੀ ਆ ਬਹੁਤ ਜ਼ਿਆਦਾ ਜਿਹੜੀ ਹੈ ਸੁਣਨ ਨੂੰ ਮਿਲ ਰਹੀ ਹੈ ਤੇ ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ ਕਿ ਯਾਰ ਅਸੀਂ ਨੌਜਵਾਨ ਆ ਹਜੇ, ਯੰਗ ਜਨਰੇਸ਼ਨ ਹੈ, ਕਿ ਇਦਾਂ ਦੀ ਪ੍ਰੋਬਲਮ ਕਿਉਂ ਆ ਰਹੀ ਹੈ, ਕਾਰਨ ਕੀ ਬਣਦਾ ਪਿਆ ਇਹਦੇ ਪਿੱਛੇ?
ਦੇਖੋ ਜੀ, ਇਹਦਾ ਇੱਕ ਕਾਰਨ ਨਹੀਂ, ਇਹਦੇ ਕਈ ਕਾਰਨ ਨੇ ਜੀ।
ਅੱਛਾ ਜੀ।
ਸਭ ਤੋਂ ਬੜਾ ਕਾਰਨ ਹੈ ਕਮਜ਼ੋਰੀ, ਮਤਲਬ ਕਿ ਜਿਹੜਾ ਆਪਣਾ ਖਾਣ ਪਾਣ ਹੈ ਉਹ ਸਹੀ ਨਹੀਂ ਹੈ।
ਜੀ ਜੀ
ਖਾਣ ਪਾਣ ਦੇ ਕਰਕੇ ਆਪਾਂ ਨੂੰ ਬਾਡੀ 'ਚ ਤੱਤ ਨਹੀਂ ਪੂਰੇ ਮਿਲ ਰਹੇ, ਤੱਤ ਨਾ ਪੂਰੇ ਕਰਨ ਕਰਕੇ ਆਪਣੀ ਬਾਡੀ 'ਚ ਕਮਜ਼ੋਰੀ ਆ ਰਹੀ ਹੈ ਜੀ।
ਜੀ। ਅੱਛਾ ਜੀ।
ਦੂਜਾ ਕਾਰਨ ਇਹ ਹੈ ਜੀ, ਸਰੀਰ 'ਚ ਤੱਤ ਪੂਰੇ ਨਹੀਂ, ਕਮਜ਼ੋਰੀ ਹੈ, ਹੈ ਨਾ?
ਹੂੰ
ਅਤੇ ਆਪਾਂ ਕੰਮ ਚਾਹੁੰਦੇ ਹਾਂ ਕਿ ਹਾਂ ਆਪਾਂ ਇਹ ਵੀ ਕਰ ਲਈਏ, ਉਹ ਵੀ ਕਰ ਲਈਏ।
ਜੀ।
ਕੰਮ ਕਰਦੇ ਕਰਦੇ ਆਪਾਂ ਆਪਣੇ ਜੋਸ਼ ਦੇ ਵਿੱਚ ਕਿਤੇ ਨਾ ਕਿਤੇ ਕੋਈ ਜਰਕ ਖਾ ਬੈਠ ਜਾਂਦੇ ਹਾਂ, ਬੋਡੀ ਡਿਸਲੋਕੇਟ ਹੋ ਜਾਂਦੀ ਹੈ।
ਹੂੰ ਜੀ
ਜਦੋਂ ਇੱਕ ਚੀਜ਼ ਡਿਸਲੋਕੇਟ ਹੁੰਦੀ ਆ, ਆਪਣੇ ਪੂਰੀ ਬਾਡੀ ਨੂੰ ਤੰਗ ਕਰਦੀ ਹੈ ਜੀ।
ਜੀ।
ਦਰਦ ਕਿਤੇ ਨਾ ਕਿਤੇ ਘੁੰਮਦਾ ਰਹਿੰਦਾ ਜੀ ਉਹਦਾ।
ਅੱਛਾ, ਜੁਆਇੰਟ ਪੇਨ ਤਾਂ ਚਲੋ ਮੈਂ ਮੰਨ ਲਿਆ ਕਿ ਜਿੱਦਾਂ ਤੁਸੀਂ ਦੱਸਿਆ ਕਿ ਇੱਦਾਂ ਪ੍ਰੋਬਲਮ ਆ ਰਹੀ ਹੈ, ਖਾਣ ਪਾਣ 'ਚ ਵੀ ਫਰਕ ਪੈ ਗਿਆ, ਪਰ ਇਹ ਦੱਸੋ ਕਿ ਜੇਕਰ ਕੋਈ ਬੰਦਾ ਤੁਹਾਡੇ ਕੋਲ ਆਉਂਦਾ, ਤੁਸੀਂ ਕਿੱਦਾਂ ਉਹਨੂੰ ਠੀਕ ਕਰਦੇ ਹੋ?
ਹਾਂਜੀ
ਕਿ ਜਿਹੜਾ ਬੰਦਾ ਡਾਕਟਰਾਂ ਕੋਲੇ ਜਾ ਕੇ ਠੀਕ ਨਹੀਂ ਹੋ ਪਾਉਂਦਾ, ਤੁਹਾਡੇ ਕੋਲ ਆ ਕੇ ਕਿੱਦਾਂ ਠੀਕ ਹੋ ਜਾਂਦਾ?
ਗੁਰੂ ਜੀ, ਡਾਕਟਰ ਕੀ ਕਰਦੇ ਨੇ, ਸਾਹਮਣੇ ਪੇਸ਼ੈਂਟ ਨੂੰ ਬਿਠਾ ਲੈਂਦੇ ਨੇ, ਪੈਨ ਚਲਾਉਂਦੇ ਨੇ, ਉਹ ਹੱਥ ਨਹੀਂ ਚਲਾਉਂਦੇ।
ਹੂੰ ਅੱਛਾ।
ਅਸੀਂ ਹੱਥ ਚਲਾਉਣਾ ਜੀ।
ਅੱਛਾ।
ਅਸੀਂ ਮਤਲਬ ਕਿ ਜਿੱਥੋਂ ਪ੍ਰੋਬਲਮ ਸ਼ੁਰੂ ਹੋਈ ਹੈ, ਹੈ ਨਾ, ਜਿਹੜਾ ਕਾਰਨ ਹੈ ਪ੍ਰੋਬਲਮ ਦਾ, ਅਸੀਂ ਉਹ ਖਤਮ ਕਰਨਾ, ਉਹ ਕਾਰਨ ਖਤਮ ਕਰਨਾ ਪ੍ਰੋਬਲਮ ਦਾ।
ਹੂੰ ਹੂੰ ਅੱਛਾ, ਇੱਕ ਚੀਜ਼ ਆਪਾਂ ਹੋਰ, ਆਪਾਂ ਦੂਸਰੇ ਟੌਪਿਕ ਤੇ ਚੱਲਦੇ ਹਾਂ।
ਹਾਂਜੀ
ਜੇਕਰ ਗੱਲ ਕੀਤੀ ਜਾਵੇ ਨੀ ਪ੍ਰੋਬਲਮ, ਯਾਨੀ ਕਿ ਗੋਡਿਆਂ ਦਾ ਦਰਦ ਜਿਹੜਾ ਉਹ ਵੀ ਬਹੁਤ ਜ਼ਿਆਦਾ ਸੁਣਨ ਨੂੰ ਮਿਲ ਰਿਹਾ ਕਿ ਜੇਕਰ ਬਜ਼ੁਰਗਾਂ ਦੇ ਵਿੱਚ ਇਹ ਪ੍ਰੋਬਲਮ ਜਿਹੜੀ ਹੈ ਖਾਸ ਸੁਣਨ ਨੂੰ ਮਿਲਦੀ ਹੈ, ਤੇ ਜਿਹੜੇ ਬਜ਼ੁਰਗ ਦੇ ਵਿੱਚ ਇਹ ਪ੍ਰੋਬਲਮ ਆ ਜਾਂਦੀ ਤਾਂ ਉਹ ਬੰਦਾ ਸੋਚਦਾ ਯਾਰ ਮੈਂ ਤਾਂ ਹੁਣ ਕਿਸੇ ਦੇ ਸਹਾਰੇ ਹੋ ਗਿਆ, ਮੈਂ ਸੋਟੀ ਦੇ ਸਹਾਰੇ ਹੋ ਗਿਆ, ਤੇ ਬਹੁਤ ਜ਼ਿਆਦਾ ਜਿਹੜੀ ਕਹਿ ਸਕਦੇ ਹਾਂ ਦਿੱਕਤ ਪਰੇਸ਼ਾਨੀ ਆਉਂਦੀ ਹੈ। ਸੋ ਗਰੀਸ, ਜਿਵੇਂ ਕਿ ਕਹਿ ਸਕਦੇ ਹਾਂ ਕਿ ਗਰੀਸ ਘੱਟ ਗਈ, ਡਾਕਟਰਾਂ ਕੋਲ ਜਾਂਦੇ ਹਾਂ ਤੇ ਉਹ ਕਹਿੰਦੇ ਕਿ ਇੱਦਾਂ ਇਲਾਜ ਕਰੋ, ਇੱਦਾਂ ਕਰੋ, ਆਪਰੇਸ਼ਨ ਕਰਾਓ, ਤੇ ਉਹ ਕਿਸ ਤਰ੍ਹਾਂ ਜਿਹੜੀ ਹੋ ਰਹੀ ਹੈ?
ਦੇਖੋ ਜੀ, ਗੱਲ ਐਵੇਂ ਹੈ, ਜਦੋਂ ਕੋਈ ਆਪਣੇ ਕੋਲ ਆਉਂਦਾ ਗੋਡਿਆਂ ਦਾ ਵੀ ਮੇਰੇ ਗੋਡਿਆਂ 'ਚ ਦਰਦ ਹੈ, ਦਰਦ ਹੋਣ ਦਾ ਮੇਨ ਕਾਰਨ ਹੁੰਦਾ ਹੈ ਜੁਆਇੰਟ ਡਿਸਲੋਕੇਟ ਹੋ ਗਿਆ।
ਹੂੰ ਜੀ।
ਡਿਸਲੋਕੇਟ ਹੋਣ ਦਾ ਕੋਈ ਇੱਕ ਕਾਰਨ ਨਹੀਂ ਹੁੰਦਾ, ਓਵਰਵੇਟ ਵੀ ਹੋ ਸਕਦਾ ਜੀ ਕਾਰਨ ਇਹ ਹੈ, ਕੋਈ ਚੱਲਦੇ ਫਿਰਦੇ ਜਰਕ ਲੱਗਣਾ ਵੀ ਹੋ ਸਕਦਾ ਜੀ।
ਹੂੰ ਹੂੰ ਹੂੰ
ਐਵੇਂ ਦੇ ਬਹੁਤ ਕਾਰਨ ਨੇ ਜਿਨ੍ਹਾਂ ਨਾਲ ਦਰਦ ਹੁੰਦਾ।
ਜੀ।
ਦੇਖੋ, ਜਦੋਂ ਆਪਾਂ ਕਿਸੇ ਵੀ ਕਹਿੰਦੇ ਹਾਂ, ਮਤਲਬ ਕਿ ਪੇਸ਼ੈਂਟ ਆਉਂਦਾ ਆਪਣੇ ਕੋਲ, ਉਹ ਕਹਿੰਦਾ ਮੇਰੇ ਗੋਡਿਆਂ 'ਚ ਗੈਪ ਆ ਗਿਆ।
ਹੂੰ ਅੱਛਾ।
ਗੋਡਿਆਂ 'ਚ ਗੈਪ ਆਉਣ ਦਾ ਅਸਲ ਕਾਰਨ ਕੀ ਹੈ?
ਹੂੰ
ਗੋਡਿਆਂ 'ਚ ਗੈਪ ਇੱਕ ਪਾਸੇ ਆਇਆ, ਦੇਖ ਸਕਦੇ ਹੋ, ਇੱਕ ਪਾਸੇ ਆਇਆ, ਦੂਜੇ ਪਾਸੇ ਤਾਂ ਆਇਆ ਨਹੀਂ।
ਹੂੰ
ਮੇਰਾ ਮੇਨ ਕੰਮ ਹੈ ਮੈਂ ਇਹ ਗੈਪ ਨੂੰ ਮੇਨਟੇਨ ਕਰਨਾ, ਜਿਹੜੇ ਪਾਸੇ ਖੁੱਲ੍ਹਾ ਹੁੰਦਾ ਉਹਨੂੰ ਬੰਦ ਕਰਨਾ, ਜਿਹੜੇ ਪਾਸੇ ਬੰਦ ਹੁੰਦਾ ਉਹਨੂੰ ਖੁੱਲ੍ਹਾ ਕਰਨਾ, ਯਾਨੀ ਕਿ ਮੇਨਟੇਨ ਕਰ ਦੇਣਾ, ਬੰਦੇ ਦੇ ਗੋਡੇ ਦਾ ਦਰਦ 100% ਠੀਕ ਹੋ ਜਾਂਦਾ ਜੀ।
ਅੱਛਾ। ਹੂੰ ਹੂੰ ਅੱਛਾ, ਮੈਂ ਤਾਂ ਇਹ ਵੀ ਸੁਣਿਆ ਕਹਿੰਦੇ ਤੁਹਾਨੂੰ ਤਾਂ ਐਕਸਰੇ, MRI ਦੀ ਵੀ ਲੋੜ ਨਹੀਂ ਪੈਂਦੀ ਜੇਕਰ ਤੁਹਾਡੇ ਕੋਲ ਕੋਈ ਬੰਦਾ ਆਂਦਾ ਵਾ, ਤੇ ਬਿਨਾਂ ਦਵਾਈਆਂ ਤੋਂ ਕਿੱਦਾਂ ਠੀਕ ਹੋ ਜਾਂਦਾ? ਲੋਕ ਦਵਾਈਆਂ ਖਾ ਖਾ ਕੇ ਅੱਕੇ ਪਏ ਹੁੰਦੇ ਨੇ ਕਿ ਬਸ ਡੇਲੀ ਦਵਾਈਆਂ ਦੇ ਸਹਾਰੇ ਦੀ ਕਹਿ ਸਕਦੇ ਸਵੇਰੇ ਸ਼ਾਮ ਮੈਡੀਸਿਨ ਖਾਣੀ ਆ, ਉਸ ਦੇ ਸਹਾਰੇ ਹੀ ਬੰਦਾ ਜਿਹੜਾ ਚੱਲ ਫਿਰ ਸਕਦਾ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਹੁਣ ਫੇਰ ਦੱਸ ਰਿਹਾ।
ਹੂੰ
ਜਿਵੇਂ ਇਹ ਗੋਡਾ ਹੈ, ਇਹਦੇ ਵਿੱਚ ਗੈਪ ਆਇਆ ਹੋਇਆ ਜੀ ਇੱਧਰਲੇ ਪਾਸੇ, ਠੀਕ ਹੈ।
ਹੂੰ ਅੱਛਾ, ਠੀਕ ਹੈ।
ਮੈਨੇ ਕੀ ਕਰਨਾ, ਇਹ ਗੈਪ ਮੇਨਟੇਨ ਕਰਨਾ, ਇਹਨੂੰ ਉੱਪਰ ਚੱਕ ਦੇਣਾ, ਇਹ ਆਟੋਮੈਟਿਕਲੀ ਡਾਊਨ ਆ ਜਾਊਗਾ, ਗੋਡਾ ਇੱਕ ਬੈਲੈਂਸ 'ਚ ਆ ਜਾਊਗਾ, ਬੰਦੇ ਦਾ ਦਰਦ ਖਤਮ ਹੋ ਜਾਊਗਾ ਜੀ।
ਓਕੇ। ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਅੱਛਾ, ਹੁਣ ਗੱਲ ਕਰਾਂਗੇ ਸਰਵਾਈਕਲ ਪ੍ਰੋਬਲਮ ਦੀ। ਸਰਵਾਈਕਲ ਪ੍ਰੋਬਲਮ ਜਿਹੜੀ ਆ ਬਹੁਤ ਜ਼ਿਆਦਾ ਜਿਹੜੀ ਸੁਣਨ ਨੂੰ ਮਿਲ ਰਹੀ ਹੈ। ਇਹ ਪ੍ਰੋਬਲਮ ਤਾਂ ਮੈਨੂੰ ਲੱਗਦਾ ਕਿ ਯੰਗਸਟਰ ਦੇ ਵਿੱਚ ਵੀ ਹੈਗੀ ਆ, ਜਿਹੜੇ ਜ਼ਿਆਦਾ ਦੇਰ ਕਹਿ ਸਕਦੇ ਹਾਂ ਕਿ ਹੁਣ ਕਈ ਵਾਰੀ ਆਪਾਂ ਜਦੋਂ ਫੋਨ ਜ਼ਿਆਦਾ ਚਲਾਉਂਦੇ ਹਾਂ ਨਾ, ਤਾਂ ਸਾਡੀ ਆ ਨੈਕ ਪੇਨ ਕਈ ਵਾਰੀ ਕਰਨ ਲੱਗ ਜਾਂਦੀ ਹੈ। ਸੋ ਸਰਵਾਈਕਲ ਪ੍ਰੋਬਲਮ ਦਾ ਮੁੱਖ ਕਾਰਨ ਕੀ ਬਣਦਾ ਪਿਆ?
ਸਰਵਾਈਕਲ ਪਹਿਲਾਂ ਆਪਾਂ ਦੇਖੀਏ ਸਰਵਾਈਕਲ ਹੈਗਾ ਕੀ ਹੈ ਜੀ।
ਹੂੰ
ਸਰਵਾਈਕਲ ਰੀੜ੍ਹ ਦੀ ਹੱਡੀ ਦੇ ਪਹਿਲੇ 7 ਮਣਕਿਆਂ ਦਾ ਨਾਮ ਹੈ ਜੀ।
ਠੀਕ ਹੈ।
ਉਹਨਾਂ ਦੇ ਕਿਸੇ ਵੀ ਇੱਕ ਚੀਜ਼ ਦੇ ਹਿੱਲਣ ਨਾਲ ਆਪਾਂ ਨੂੰ ਪ੍ਰੋਬਲਮ ਸ਼ੁਰੂ ਹੁੰਦੀ ਹੈ, ਜਿਵੇਂ ਬਾਹਾਂ 'ਚ ਦਰਦ ਆਉਣਾ, ਹੈ ਨਾ, ਦਿਲ ਕੱਚਾ ਹੋਣਾ, ਚੱਕਰ ਆਉਣਾ, ਸਿਰ ਦੁਖਣਾ, ਨਿਗ੍ਹਾ ਘਟਣ ਲੱਗ ਜਾਂਦੀ ਹੈ ਜੀ, ਆਪਾਂ ਐਨਕਾਂ ਤੱਕ ਲਵਾ ਲੈਂਦੇ ਹਾਂ, ਹੈ ਨਾ, ਇੱਕ ਬਾਂਹ ਦੇ ਵਿੱਚ ਦਰਦ ਆਉਣਾ, ਹੱਥ ਸੁੰਨ ਹੋਣੇ, ਇਹ ਸਰਵਾਈਕਲ ਦੀਆਂ ਨਿਸ਼ਾਨੀਆਂ ਨੇ ਜੀ।
ਹੂੰ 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 ਜੀ।
ਇਹ ਹੁੰਦਾ ਕਿਉਂ ਹੈ? ਹੁਣ ਦੇਖੋ ਜੀ, ਇਸ ਟਾਈਮ ਤੁਸੀਂ ਮਾਈਕ ਫੜੀ ਖੜ੍ਹੇ ਹੋ, ਇੱਕ ਪੋਸਚਰ 'ਚ ਦੇਖ ਰਹੇ ਹੋ ਨਾ, ਲੰਬੇ ਸਮੇਂ ਤੱਕ ਇੱਕੇ ਪੋਸਚਰ 'ਚ ਬੈਠਣ ਕਾਰਨ, ਠੀਕ ਹੈ, ਇੱਕੇ ਪੋਸਚਰ 'ਚ ਕੋਈ ਕੰਮ ਕਰਨ ਕਰਕੇ ਜਾਂ ਇੱਕੇ ਪੋਸਚਰ 'ਚ ਕੋਈ ਵੀ ਐਕਟੀਵਿਟੀ ਕਰਦੇ ਹਾਂ ਆਪਾਂ, ਉਹਦੇ ਨਾਲ ਆਪਾਂ ਨੂੰ ਸਰਵਾਈਕਲ ਦੀ ਸਮੱਸਿਆ ਸ਼ੁਰੂ ਹੁੰਦੀ ਹੈ।
ਜੀ। ਓਕੇ, ਠੀਕ ਹੈ। ਤੇ ਇਹਦਾ ਹੱਲ ਕੀ ਹੈ?
ਇਹਦਾ ਹੱਲ ਜੀ, ਅਸੀਂ ਜਦੋਂ ਇੱਕ ਪੋਸਚਰ 'ਚ ਇੱਕੋ ਟਾਈਮ 'ਤੇ ਬੈਠੇ ਰਹਿੰਦੇ ਹਾਂ, ਹੈ ਨਾ, ਕੀ ਹੁੰਦਾ, ਸਰਵਾਈਕਲ ਦੇ ਸੱਤਾਂ ਮਣਕਿਆਂ ਦੇ ਵਿੱਚੋਂ ਕਿਸੇ ਨਾ ਕਿਸੇ ਦਾ ਇਫੈਕਟ ਆ ਜਾਂਦਾ।
ਅੱਛਾ ਜੀ।
ਜ਼ਿਆਦਾ ਇਫੈਕਟ ਆਉਂਦਾ C3 ਅਤੇ C4 ਦੇ ਉੱਤੇ।
ਓਕੇ।
ਉਹ ਕੀ ਹੁੰਦੇ ਨੇ, ਜਾਂ ਤਾਂ ਉੱਠ ਜਾਂਦੇ ਨੇ ਜਾਂ ਸਾਈਡ 'ਤੇ ਹੋ ਜਾਂਦੇ ਨੇ। ਜੇ ਸਾਈਡ 'ਤੇ ਹੁੰਦਾ ਤਾਂ ਇੱਕ ਸਾਈਡ 'ਤੇ ਦਰਦ ਜਾਂਦਾ, ਜੇ ਉੱਠ ਜਾਂਦਾ ਤਾਂ ਪੂਰੇ ਸਿਰ ਦੇ ਵਿੱਚ ਦਰਦ ਜਾਂਦਾ।
ਤੇ ਜਿੱਦਾਂ ਹੁਣ ਕਹਿ ਸਕਦੇ ਹਾਂ ਕਿ ਆਪਾਂ ਸਰਵਾਈਕਲ ਦੇ ਨਾਲ ਡਿਸਕ ਪ੍ਰੋਬਲਮ ਵੀ ਜੋੜ ਸਕਦੇ ਹਾਂ ਕਿ ਜਿਹੜੀ ਡਿਸਕ ਦੀ ਪ੍ਰੋਬਲਮ ਹੈ, ਕਿ ਜਿਵੇਂ ਕਿ ਬੰਦਾ ਨਾ ਖੜਾ ਖੜਾ ਇੱਕੋ ਦਮ ਝਟਕਾ ਖਾ ਜਾਂਦਾ ਕਿ ਬਾਈ ਬਸ ਮੇਰੇ ਤਾਂ ਮੈਂ ਤਾਂ ਗਿਆ ਯਾਰ, ਬਹੁਤ ਜ਼ਿਆਦਾ ਪੇਨ ਹੋ ਰਹੀ ਹੈ।
ਬਿਲਕੁਲ ਜੀ, ਜਿਨ੍ਹਾਂ ਨੂੰ ਸਰਵਾਈਕਲ ਆਣਾ ਉਹਨਾਂ ਨੂੰ 100% ਡਿਸਕ ਦੀ ਪ੍ਰੋਬਲਮ ਹੋਊਗੀ।
ਅੱਛਾ।
ਜੇ ਅੱਜ ਨਹੀਂ ਹੋਈ ਪ੍ਰੋਬਲਮ, ਮਤਲਬ ਕਿ ਮੰਨ ਲਓ ਅੱਜ ਸਰਵਾਈਕਲ ਹੈ ਬੰਦੇ ਨੂੰ, ਜੇ ਅੱਜ ਪ੍ਰੋਬਲਮ ਨਹੀਂ ਹੈਗੀ ਤਾਂ ਆਉਣ ਵਾਲੇ 4-5 ਮਹੀਨਿਆਂ 'ਚ ਉਹਨੂੰ ਡਿਸਕ ਪ੍ਰੋਬਲਮ 100% ਹੋਊਗੀ ਉਹ ਹੋਊਗੀ।
ਅੱਛਾ।
ਮੇਨ ਰੀਜ਼ਨ ਇਹ ਹੈ, ਸਰਵਾਈਕਲ ਮੇਨ ਜੰਕਸ਼ਨ ਹੈ ਬਲੱਡ ਸਪਲਾਈ ਕਰਨ ਦਾ ਨੀਚੇ ਨੂੰ।
ਅੱਛਾ।
ਜਦੋਂ ਬਲੱਡ ਸਪਲਾਈ ਰੁਕ ਗਈ, ਨੋਰਮਲ ਜੀ ਗੱਲ ਹੈ ਜੀ, ਸਮੱਸਿਆ ਆਉਣੀ ਓ ਆਉਣੀ ਹੈ।
ਤੇ ਇੱਕ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਸੁਣਨ ਨੂੰ ਮਿਲਦੀ ਪਈ ਆ ਆਪਾਂ ਨੂੰ, ਕਿ ਰੀੜ੍ਹ ਦੀ ਹੱਡੀ ਦਾ ਜਿਹੜਾ ਪ੍ਰੋਬਲਮ ਹੈ ਨਾ, ਕਹਿ ਸਕਦੇ ਹਾਂ ਕਿ ਬੰਦਾ ਜਿਹੜਾ ਉਹ ਬੈੱਡ ਤੇ ਹੀ ਲੱਗਿਆ ਰਹਿੰਦਾ, ਕਿ ਉਹ ਬੰਦਾ ਜ਼ਿਆਦਾ ਚੱਲ ਨਹੀਂ ਫਿਰ ਨਹੀਂ ਸਕਦਾ। ਕਹਿ ਸਕਦੇ ਹਾਂ ਕਿ ਵਾਸ਼ਰੂਮ ਜਾਣ ਤੋਂ ਵੀ ਜਿਹੜਾ ਉਹ ਰਹਿ ਜਾਂਦਾ, ਕਿ ਉਹਨੂੰ ਇੱਕ ਵਾਸ਼ਰੂਮ ਵਾਲੀ ਪਾਈਪ ਵੀ ਲਵਾਉਣੀ ਪੈ ਜਾਂਦੀ ਹੈ।
ਇੱਥੇ ਹੀ ਤੁਹਾਨੂੰ ਰੀੜ੍ਹ ਦੀ ਹੱਡੀ ਦਾ 100% ਇਲਾਜ ਮਿਲੂਗਾ।
ਅੱਛਾ, ਇਹ ਸ਼ਰਤੀਆ ਗੱਲ ਆ, ਤੁਸੀਂ ਇੱਥੇ ਕੈਮਰੇ ਤੇ ਕਹਿ ਰਹੇ ਹੋ, ਦੇਖ ਲਓ 100%।
ਬਿਲਕੁਲ ਜੀ। ਜੇ ਕਹਿ ਰਹੇ ਹਾਂ ਜੀ, ਜੇ ਹੁੰਦਾ ਤਾਂ ਹੀ ਤੁਹਾਨੂੰ ਇਹ ਗੱਲ ਕਹੀ ਆ ਵੀ ਮੈਂ 100% ਇਲਾਜ ਦਊਂਗਾ ਤੁਹਾਨੂੰ। ਹਾਂਜੀ
ਅੱਛਾ, ਤੇ ਮੈਂ ਦੇਖ ਲਓ ਇੱਥੇ ਜਿਹੜੇ ਲੋਕ ਆਏ ਨੇ ਉਹਨਾਂ ਨੂੰ ਵੀ ਪੁੱਛ ਕੇ ਜਾਣਾ ਵਾ ਕਿ ਵਾਕਈ ਤੁਹਾਨੂੰ ਕਿੰਨੇ ਦੇਰ ਹੋ ਗਈ ਉਰੇ ਆਂਦੇ ਨੂੰ ਤੇ ਕਿੰਨਾ ਤੁਹਾਨੂੰ ਫਰਕ ਪਿਆ ਵਾ, ਕਿ ਲੋਕਾਂ ਨੂੰ ਕੋਈ ਇਦਾਂ ਦੀ ਗੱਲਬਾਤ ਤਾਂ ਨਹੀਂ ਕਿ ਪਹਿਲਾਂ ਕਿਹਾ ਹੋਇਆ ਕੁਛ ਇਦਾਂ।
ਮਹਾਰਾਜ ਜੀ, ਤੁਸੀਂ ਨਾ ਸਾਨੂੰ ਬਿਨਾਂ ਕਹੇ ਇੱਥੇ ਛਾਪਾ ਮਾਰ ਸਕਦੇ ਹੋ ਆ ਕੇ।
ਅੱਛਾ, ਕਿਆ ਬਾਤ ਹੈ।
ਹਾਂਜੀ,
ਮਤਲਬ ਦੇਖ ਲਓ ਇੰਨੇ ਇੰਨੇ ਬਾਈ ਹੁਣੀ ਦੇਖ ਸਕਦੇ ਹੋ ਕਿ ਇੰਨੇ ਜ਼ਿਆਦਾ ਆਪਣੇ ਕਹਿ ਸਕਦੇ ਹਾਂ ਕੰਮ ਨੂੰ ਲੈ ਕੇ ਇੰਨੇ ਜ਼ਿਆਦਾ ਉਹ ਕਹਿ ਸਕਦੇ ਹਾਂ ਕਿ ਜਨੂੰਨ ਇਹਨਾਂ ਦੇ ਮਨ ਦੇ ਵਿੱਚ ਹੈ ਕਿ ਬਾਈ ਮੈਂ ਜੋ ਕੀਤਾ ਬਸ ਸਹੀ ਹੈ, ਯਾਨੀ ਕਿ ਉੱਦਾਂ ਦਾ ਕੰਮ ਕੋਈ ਕਰ ਹੀ ਨਹੀਂ ਸਕਦਾ। ਅੱਛਾ ਬਾਈ, ਜੇਕਰ ਗੱਲ ਕੀਤੀ ਜਾਵੇ ਡਾਕਟਰੀ ਇਲਾਜ, ਜਿਵੇਂ ਕਿ ਕਿਸੇ ਬੰਦੇ ਨੂੰ ਆਪਰੇਸ਼ਨ ਦੱਸ ਦਿੱਤਾ ਜਾਂਦਾ ਕਿ ਬਾਈ ਤੇਰਾ ਤਾਂ ਆਪਰੇਸ਼ਨ ਹੋਣਾ ਹੀ ਹੋਣਾ, ਤੇ ਉਹਨੂੰ ਕਿਸ ਤਰ੍ਹਾਂ ਫਿਰ ਤੁਸੀਂ ਮੈਨੇਜ ਕਰਦੇ ਹੋ?
ਮੈਂ ਜ਼ਿਆਦਾ ਨਹੀਂ ਕਹਿੰਦਾ ਜੀ, ਮੇਰੇ ਕੋਲ ਆ ਕੇ ਬੰਦਾ ਸਿਰਫ 3 ਸੀਟਿੰਗ ਲੈ ਲੇ, ਆਪਰੇਸ਼ਨ ਤਾਂ ਕਰਾਉਣਾ ਹੀ ਕਰਾਉਣਾ ਹੈ।
ਅੱਛਾ।
3 ਸੀਟਿੰਗਾਂ ਬਾਅਦ ਕਰਾ ਲੇ, ਜੇ ਉਹਨੂੰ ਨਹੀਂ ਫਰਕ ਪੈਂਦਾ 3 ਸੀਟਿੰਗਾਂ ਬਾਅਦ ਕਰਾ ਲੇ, ਇੱਕ ਵਾਰੀ ਮੇਰੇ ਕੋਲ ਆਵੇ ਜ਼ਰੂਰ।
ਬਿਲਕੁਲ ਬਿਲਕੁਲ। ਅੱਛਾ, ਮਤਲਬ ਬਿਲਕੁਲ ਐ ਗੱਲਬਾਤ ਐਡ ਹੋ ਜਾਂਦੀ ਹੈ।
ਮੈਂ ਗਰੰਟੀ ਦਿੰਦੇ ਹਾਂ ਜੀ, ਮੋੜ ਲਾਂਗੇ, ਆਪਰੇਸ਼ਨ ਤੋਂ ਪਿੱਛੇ ਮੋੜ ਲਾਂਗੇ।
ਅੱਛਾ ਅੱਛਾ, ਜਿੱਦਾਂ ਹੁਣ ਇਹ ਵੀ ਵਿੱਚ ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਕਿਹਾ ਕਿ ਤੁਸੀਂ ਬਿਨਾਂ ਦਵਾਈ ਤੋਂ ਜਿਹੜਾ ਹੱਲ ਕਰ ਦਿੰਦੇ ਹੋ, ਤਾਂ ਬਿਨਾਂ ਦਵਾਈ ਤੋਂ ਮੈਂ ਇਹ ਸੋਚਦਾ ਪਿਆ, ਮੇਰੇ ਦਿਮਾਗ 'ਚ ਇੱਕ ਗੱਲ ਖਟਕ ਰਹੀ ਹੈ ਕਾਫੀ ਦੇਰ ਤੋਂ ਕਿ ਬਿਨਾਂ ਦਵਾਈ ਤੋਂ ਯਾਰ ਕਿੱਦਾਂ ਤੁਸੀਂ ਹੱਲ ਕਰਦੇ ਹੋ ਇਸ ਚੀਜ਼ ਦੇ ਬਾਰੇ, ਕਿ ਜੇਕਰ ਬੰਦੇ ਨੂੰ ਪੇਨ ਹੋ ਰਹੀ ਹੈ ਬਹੁਤ ਜ਼ਿਆਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਬਿਨਾਂ ਦਵਾਈ ਦੇ ਉੱਤੋਂ ਅਸੀਂ ਉਹ ਪੇਨ ਜਿਹੜੀ ਖਤਮ ਕਰ ਸਕਦੇ ਹਾਂ।
ਹਾਂਜੀ ਹਾਂ। ਬੰਦਾ ਦਵਾਈ ਕਾਹਦੀ ਖਾਂਦਾ ਜੀ? ਦਰਦਾਂ ਦੀ ਉਹ ਖਾਂਦਾ ਨਾ। ਅਸੀਂ ਦਰਦ ਵਾਲਾ ਰੂਟ ਹੀ ਬੰਦ ਕਰਤਾ, ਦਰਦ ਕਿੱਥੋਂ ਹੋਊਗਾ?
ਅੱਛਾ, ਮਤਲਬ ਕਿ ਦਰਦ ਬਿਲਕੁਲ ਜੜ ਤੋਂ ਖਤਮ ਹੈ, 100% ਪੱਕਾ ਇਲਾਜ।
ਹਾਂਜੀ, ਜੜ੍ਹ ਤੋਂ ਖਤਮ। ਬਿਲਕੁਲ ਜੀ, ਬਿਲਕੁਲ।
ਕਿਆ ਬਾਤ ਹੈ। ਅੱਛਾ, ਜੇਕਰ ਕਿਸੇ ਨੇ ਇੱਥੇ ਪਹੁੰਚਣਾ ਹੋਵੇ ਤੇ ਤੁਹਾਨੂੰ ਕੰਟੈਕਟ ਕਰਨਾ ਹੋਵੇ, ਕਿਸ ਤਰ੍ਹਾਂ ਤੁਹਾਨੂੰ ਕੰਟੈਕਟ ਕਰ ਸਕਦਾ ਤੇ ਕਿਸ ਤਰ੍ਹਾਂ ਜਿਹੜਾ ਤੁਹਾਡੇ ਕੋਲ ਇੱਥੇ ਆ ਕੇ ਤੁਹਾਨੂੰ ਮਿਲ ਸਕਦਾ?
ਮੇਰਾ ਦੋ ਕਲੀਨਿਕ ਨੇ ਜੀ।
ਜੀ।
ਪਹਿਲਾ ਕਲੀਨਿਕ ਪਟਿਆਲੇ 'ਚ ਹੈ, ਇੱਥੇ ਐਤਵਾਰ, ਮੰਗਲਵਾਰ ਅਤੇ ਸ਼ੁੱਕਰਵਾਰ ਮੈਂ 3 ਦਿਨ ਮਿਲਦਾ।
ਠੀਕ ਹੈ।
ਭਵਾਨੀਗੜ੍ਹ ਸੰਗਰੂਰ ਰੋਡ ਹੈ ਜੀ, ਸਦਭਾਵਨਾ ਕਲੋਨੀ, ਨੇੜੇ ਅਜੂਬਾ ਪੈਲਸ, patiala.
ਜੀ ਜੀ ਜੀ। ਤੇ ਕੰਟੈਕਟ ਨੰਬਰ ਵੀ ਜਿਹੜੇ ਤੁਹਾਡੇ ਜਿਹੜੇ ਜ਼ਰੂਰ ਜਿਹੜੇ ਸਾਂਝੇ ਕੀਤੇ ਜਾਣ।
ਮੇਰਾ ਕੰਟੈਕਟ ਨੰਬਰ ਹੈ ਜੀ 9815884026, 9815884026।
ਜੀ,
ਅਤੇ ਮੇਰਾ ਦੂਜਾ ਕਲੀਨਿਕ ਹੈ ਜੀ ਪਿੰਡ ਲੋਹ ਸਿੰਬਲੀ, ਅੰਬਾਲਾ ਘਨੌਰ ਰੋਡ, patiala. ਮੈਂ ਇੱਕ ਕਲੀਨਿਕ ਬਾਰੇ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਸ਼ਨੀਵਾਰ ਨੂੰ 9 ਵਜੇ ਤੋਂ ਲੈ ਕੇ 2 ਵਜੇ ਤੱਕ ਦੇਵੀਗੜ੍ਹ ਕੋਲ ਪਿੰਡ ਹੈ ਜੀ ਦੁੱਧਨ ਸਾਧਾ, ਦਸ਼ਮੇਸ਼ ਲੈਬੋਰਟਰੀ ਹੈ ਜੀ, ਉੱਥੇ 10 ਤੋਂ 2 ਉੱਥੇ ਆਪਾਂ ਬੈਠਦੇ ਹਾਂ।
ਜੀ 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 ਜੀ, ਠੀਕ ਹੈ।
ਹਾਂਜੀ, ਸ਼ਨੀਵਾਰ ਨੂੰ ਉੱਥੇ ਮਿਲ ਸਕਦੇ ਹੋ ਸਾਨੂੰ ਤੁਸੀਂ।
ਤੇ ਉਹ ਠੀਕ ਹੈ, ਕਿਆ ਬਾਤ ਆ।
ਹਾਂਜੀ ਸਰ।
ਸੋ ਮੈਂ ਕਹੂੰਗਾ ਕਿ ਜ਼ਰੂਰ ਇੱਥੇ ਇਹਨਾਂ ਕੋ ਆ ਕੇ ਮਿਲੋ ਇਹਨਾਂ ਨੂੰ, ਕਿਉਂਕਿ 300 ਰੁਪਏ ਜਿਹੜੀ ਫੀਸ ਬਹੁਤ ਕਹਿ ਸਕਦੇ ਘੱਟ ਹੈ, ਕਿਉਂਕਿ ਅਸੀਂ ਡਾਕਟਰਾਂ ਕੋਲੇ ਜਾਂਦੇ ਹਾਂ ਤਾਂ 500 ਰੁਪਏ ਇੱਕ ਟਾਈਮ ਦਾ ਲੱਗਦਾ, ਇੱਕ ਵਾਰੀ ਦਿਖਾ ਕੇ ਆਉਂਦੇ ਹਾਂ। ਸੋ ਨੰਬਰ ਜਿਹੜੇ ਨੇ ਸਕਰੀਨ ਦੇ ਉੱਤੇ ਫਲੈਸ਼ ਹੋ ਰਹੇ ਨੇ ਕਿ ਇੱਕ ਵਾਰੀ ਇਹਨਾਂ ਨੂੰ ਕਾਲ ਕਰਕੇ ਵੀ ਰਾਏ ਤੁਸੀਂ ਲੈ ਸਕਦੇ ਹੋ, ਤੇ ਇਹਨਾਂ ਦਾ ਐਡਰੈਸ ਜਿਹੜਾ ਉਹ ਵੀ ਤੁਹਾਡੀ ਸਕਰੀਨ ਦੇ ਉੱਤੇ ਫਲੈਸ਼ ਹੋ ਰਿਹਾ ਹੋਊਗਾ। ਜੇਕਰ ਕਿਸੇ ਨੂੰ ਜੋੜਾਂ ਦੀ ਦਰਦ ਦੀ ਪ੍ਰੋਬਲਮ ਹੈ, ਸਰਵਾਈਕਲ ਪੇਨ ਦੀ ਪ੍ਰੋਬਲਮ ਹੈ ਤੇ ਜੇਕਰ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ ਤਾਂ ਇਹਨਾਂ ਨੂੰ ਆ ਕੇ ਜਿਹੜਾ ਜ਼ਰੂਰ ਮਿਲੋ। ਕਿਹੜੀ ਪ੍ਰੋਬਲਮ ਲੈ ਕੇ ਤੁਸੀਂ ਉਰੇ ਆਏ ਸੀਗੇ?
ਮੈਨੂੰ ਗੋਡੇ ਦੀ ਪ੍ਰੋਬਲਮ ਸੀ ਜੀ।
ਅੱਛਾ ਜੀ, ਕਿੰਨੀ ਦੇਰ ਹੋ ਗਈ ਆਂਦੇ ਨੂੰ?
ਹਾਂ, ਸਾਨੂੰ ਹੋ ਗਿਆ ਤਕਰੀਬਨ 6-7 ਵਾਰੀ ਆ ਗਏ ਜੀ ਉਰੇ।
ਅੱਛਾ ਜੀ,
ਹਾਂ, ਬਾਕੀ ਹੁਣ ਤਕਰੀਬਨ 80% ਠੀਕ ਹੈ ਜੀ।
ਮਤਲਬ ਫਰਕ ਹੈਗਾ ਪੂਰਾ?
ਬਹੁਤ ਫਰਕ ਹੈ ਜੀ ਹੁਣ।
ਅੱਛਾ ਜੀ, ਤੇ ਕੋਈ ਡਾਕਟਰ ਕੋ ਵੀ ਗਏ ਸੀਗੇ ਕਿ ਕਿਤੇ ਇਲਾਜ ਕਰਾਉਣ, ਦਵਾਈਆਂ ਵਗੈਰਾ?
ਪਹਿਲਾਂ ਵਾਧੂ ਦਵਾਈ ਦਵੂਈ ਖਾਧੀ ਹੈ ਜੀ ਬਹੁਤ, ਨਾਭੇ, patiala, ਹੋਰ ਐਰਾ ਵਗੈਰਾ ਆਲੇ ਦੁਆਲੇ ਬਾਹਲੇ।
ਅੱਛਾ ਅੱਛਾ ਜੀ, ਤੇ ਹੁਣ ਇੱਥੇ ਆ ਕੇ ਤੁਹਾਨੂੰ ਦਵਾਈ ਦੀ ਲੋੜ ਨਹੀਂ ਪਈ, ਕਹਿੰਦਾ ਮਤਲਬ ਜਮਾ ਨਹੀਂ?
ਨਾ ਜੀ ਨਾ, ਕੋਈ ਦਵਾਈ ਨਹੀਂ ਖਾਧੀ, ਨਾ ਜੀ ਨਾ।
ਮੇਰੇ ਨਾ ਪਿੱਠ ਦੇ ਮਣਕੇ ਹਿੱਲੇ ਹੋਏ ਸੀਗੇ ਜੀ, ਤੇ ਮਣਕੇ ਮੇਰੇ ਪਹਿਲੀ ਵਾਰ 'ਚ 80% ਦਾ ਫਰਕ ਪੈ ਗਿਆ ਸੀਗਾ ਮੈਨੂੰ।
ਅੱਛਾ ਜੀ, ਤੇ ਅੱਛਾ ਜੀ,
ਦੂਜੀ ਵਾਰ ਤਾਂ ਬਿਲਕੁਲ ਹੀ ਖਤਮ ਹੋ ਗਿਆ ਸੀਗਾ ਜੀ।
ਅੱਛਾ, ਉਹ ਫਿਰ ਕਹਿੰਦੇ ਵਿੱਚ ਕਈ ਲੋਕ ਜਿੱਦਾਂ ਕਿ ਅੰਗਰੇਜ਼ੀ ਦਵਾਈਆਂ ਖਾ ਕੇ ਵੀ ਜਿਹੜਾ ਬੜੀ ਜਲਦੀ ਆਰਾਮ ਆ ਜਾਂਦਾ, ਫਿਰ ਤੁਸੀਂ ਕਿਤੇ ਅੰਗਰੇਜ਼ੀ ਦਵਾਈ ਪ੍ਰੈਫਰ ਨਹੀਂ ਕੀਤੀ?
ਹਾਂਜੀ। ਨਹੀਂ, ਮੈਂ ਅੰਗਰੇਜ਼ੀ ਦਵਾਈ ਕੋਈ ਨਹੀਂ ਖਾਈ। ਮੈਨੂੰ ਪਹਿਲਾਂ ਹੀ ਇਹਨਾਂ ਬਾਰੇ ਪਤਾ ਸੀਗਾ।
ਅੱਛਾ ਜੀ, ਤੁਸੀਂ ਸਿੱਧਾ ਇੱਥੇ ਆਏ ਹੋ ਹੈਂ?
ਮੈਂ ਜਦੋਂ ਮੇਰੇ ਪ੍ਰੋਬਲਮ ਆਈ, ਮੈਂ ਸਿੱਧੇ ਹੀ ਇੱਥੇ ਆਈ ਹਾਂ ਜੀ।
ਅੱਛਾ, ਕੋਈ ਲੋਕ ਇੱਦਾਂ ਵੀ ਹੁੰਦੇ ਨੇ ਜਿੱਦਾਂ ਕਹਿ ਲਓ ਕਿ ਵਿਸ਼ਵਾਸ ਨਹੀਂ ਕਰਦੇ ਥੈਰੇਪੀਆਂ ਦੇ ਵਿੱਚ, ਕਹਿੰਦੇ ਕਿ ਯਾਰ ਉੱਥੇ ਜਾ ਕੇ ਇਲਾਜ ਨਹੀਂ ਹੁੰਦਾ।
ਜੇ ਵਿਸ਼ਵਾਸ ਸੀਗਾ ਤਾਂ ਹੀ ਇੱਥੇ ਆਏ ਜੀ, ਨਹੀਂ ਤਾਂ ਮੈਂ ਡਾਕਟਰਾਂ ਦੇ ਕੋਲ ਚਲੇ ਜਾਂਦੀ, ਕਿਉਂਕਿ ਮੋਹਾਲੀ ਦੇ ਵਿੱਚ ਵੱਡੇ ਵੱਡੇ ਡਾਕਟਰ ਬੈਠੇ ਨੇ ਜੀ।
ਅੱਛਾ ਜੀ, ਕਿੱਥੇ ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਮੋਹਾਲੀ 68 ਚੋਂ।
ਅੱਛਾ, ਮਤਲਬ ਐਡੀ ਦੂਰ ਤੋਂ ਆਇਆ ਹੋਇਆ, ਕਿਆ ਬਾਤ ਹੈ।
ਹਾਂਜੀ, ਮੈਨੂੰ ਤਾਂ 100% ਦਾ ਪੂਰਾ ਫਰਕ ਹੈ ਜੀ।
ਅੱਛਾ, ਕਿੰਨਾ ਕੁ ਫਰਕ ਪੈ ਗਿਆ ਹੁਣ?
ਤੇ ਮੇਰੇ ਲੱਕ ਦੇ ਵਿੱਚ ਨਾ ਪਿਛਲੇ ਜਨਵਰੀ ਫਰਵਰੀ ਤੋਂ ਲੈ ਕੇ ਕਾਫੀ ਪ੍ਰੋਬਲਮ ਆ ਰਹੀ ਸੀਗੀ।
ਅੱਛਾ ਜੀ,
ਦਵਾਈ ਖਾ ਖਾ ਕੇ ਮੈਂ ਅੱਕ ਗਿਆ ਸੀਗਾ।
ਅੱਛਾ ਜੀ, BS health care ਤੇ ਆ ਕੇ ਕਿੰਨਾ ਕੁ ਫਰਕ ਪੈ ਗਿਆ 100 ਦੇ?
ਮੈਂ ਕਹਿੰਦਾ ਵੀ ਪਹਿਲੀ ਵਾਰੀ 'ਚ ਹੀ ਕਦੋਂ ਘੱਟੋ ਘੱਟ ਇਹਨਾਂ ਨੇ 80-90% ਮੈਨੂੰ ਫਰਕ ਪੈ ਗਿਆ ਸੀਗਾ।
ਅੱਛਾ, ਕਿਆ ਬਾਤ ਹੈ, ਮਤਲਬ ਬਿਨਾਂ ਦਵਾਈ ਤੋਂ ਹੈ?
ਹਾਂਜੀ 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 ਹਾਂਜੀ, ਬਿਨਾਂ ਦਵਾਈ ਤੋਂ। ਮੈਂ ਦਵਾਈਆਂ 6 ਮਹੀਨੇ ਦਵਾਈਆਂ ਖਾ ਖਾ ਕੇ ਅੱਕ ਗਿਆ ਸੀਗਾ ਤੇ ਕਿਸੇ ਮੈਨੂੰ ਸੱਜਣ ਮਿੱਤਰ ਨੇ ਦੱਸਿਆ ਵੀ ਉਹਨਾਂ ਕੋਲ ਉੱਥੇ ਜਾਓ BS health care, ਤਾਂ ਮੈਂ ਇਹਨਾਂ ਕੋਲ ਆਇਆ ਤੇ ਬਸ ਪਹਿਲੀ ਵਾਰ ਜੀ ਮੈਨੂੰ ਕਾਫੀ ਮਤਲਬ ਕਿ ਕਹਿਣ ਤੋਂ ਭਾਵ ਵੀ 80-90% ਮੈਨੂੰ ਫਰਕ ਪੈ ਗਿਆ।
ਅੱਛਾ ਜੀ,
ਜਿਹੜੀ ਬਿਮਾਰੀ ਡਾਕਟਰਾਂ ਨੇ ਐਕਸਰੇ ਕਰਕੇ ਵੀ ਨਹੀਂ ਨਾ ਫੜੀ ਸੀਗੀ, ਉਹ ਇਹਨਾਂ ਨੇ ਉਹ ਐਕਸਰਾ ਵੇਖ ਕੇ ਹੀ ਪਹਿਲੀ ਝੱਟ ਜੀ ਫੜ ਲਈ।
ਹੂੰ,
ਮੇਰਾ ਇੱਧਰ ਘਨੌਰ ਦੇ ਪਾਸ ਇੱਕ ਪਿੰਡ, ਛੋਟਾ ਜਿਹਾ ਪਿੰਡ ਹੈ ਜੀ, ਚਾਪੜ ਸੇਲ ਪਿੰਡ ਵੱਜਦਾ ਮੇਰਾ ਪਿੰਡ।
ਅੱਛਾ ਜੀ, ਕੀ ਪ੍ਰੋਬਲਮ ਕੀ ਸੀ ਤੁਸੀਂ ਉਰੇ ਆਏ ਹੋ?
ਮੈਂ ਪਿਛਲੇ ਲਗਭਗ 3-4 ਸਾਲਾਂ ਤੋਂ ਲਗਾਤਾਰ ਦਵਾਈ ਖਾ ਰਿਹਾ ਜੀ।
ਅੱਛਾ, ਕਿਸ ਚੀਜ਼ ਦੀ?
ਮੇਰੇ ਬੈਕ ਪੇਨ ਹੁੰਦੀ ਹੈ ਜੀ।
ਓਕੇ,
ਬੈਕ ਪੇਨ ਦਾ ਮੈਂ ਬਹੁਤ ਇਲਾਜ ਕਰਵਾਇਆ ਚੰਗੇ ਚੰਗੇ ਡਾਕਟਰਾਂ ਤੋਂ।
ਵੱਡੇ ਵੱਡੇ ਹਸਪੀਟਲ ਦੇ ਵਿੱਚ ਅਗਰ ਤੁਸੀਂ ਗਏ ਹੋ ਤਾਂ ਇੱਥੇ ਆਉਣਾ ਕਿੱਦਾਂ ਮਕਸਦ ਬਣਿਆ ਕਿ ਮੈਂ ਇੱਥੇ ਜਾ ਕੇ, ਜੇਕਰ ਐਡੀਆਂ ਵੱਡੇ ਵੱਡੇ ਹਸਪੀਟਲ ਮੈਨੂੰ ਸਹੀ ਨਹੀਂ ਕਰ ਪਾਏ, ਕਿ ਮੈਂ ਇੱਥੇ ਜਾ ਕੇ ਕਿੱਦਾਂ ਠੀਕ ਹੋਊਂਗਾ? ਕਿੱਦਾਂ ਆਏ ਤੁਸੀਂ ਉਰੇ?
ਜੀ, ਮੈਨੂੰ ਮੇਰੇ ਨਾਲ ਦੇ ਯਾਰ ਦੋਸਤ ਸੀਗੇ, ਉਹ ਲੈ ਕੇ ਆਏ ਪਹਿਲੀ ਦਫਾ।
ਅੱਛਾ ਜੀ, ਠੀਕ ਹੈ।
ਜਦੋਂ ਇੱਥੇ ਲੈ ਕੇ ਆਏ, ਇਹਨਾਂ ਨੇ ਭਾਅ ਜੀ ਨੇ ਦੱਸਿਆ, ਡਾਕਟਰ ਸਾਹਿਬ ਨੇ ਦੱਸਿਆ ਵੀ ਅਸੀਂ ਤੁਹਾਡਾ ਇਲਾਜ ਬਿਨਾਂ ਦਵਾਈ ਤੋਂ ਕਰਾਂਗੇ।
ਹੂੰ ਹੂੰ ਅੱਛਾ।
ਨਾ ਮੰਨਣਯੋਗ ਗੱਲ ਸੀਗੀ ਜੀ ਵੀ ਜਦੋਂ ਐਡੇ ਐਡੇ ਡਾਕਟਰਾਂ ਨੇ ਦਵਾਈ ਮੈਨੂੰ ਖਿਲਾ ਕੇ ਦੇਖ ਲਈ, ਐਕਸਰੇ ਕਰਾ ਲਏ, ਸਾਰਾ ਮੇਰਾ ਇਲਾਜ ਹੋ ਲਿਆ, ਵੀ ਇਹ ਵੀ ਕਿਵੇਂ ਹੋਊਗਾ।
ਜੀ,
ਅੱਜ ਮੈਂ ਤਿੰਨ ਦਫਾ ਆ ਚੁੱਕਿਆ, ਅੱਜ ਚੌਥੀ ਦਫਾ ਆਇਆ।
ਠੀਕ ਹੈ।
ਲਗਭਗ ਜੇ ਜ਼ਿਆਦਾ ਨਹੀਂ ਤਾਂ 80-90% ਮੇਰੇ 'ਚ ਫਰਕ ਹੈ ਜੀ ਬਿਨਾਂ ਦਵਾਈ ਖਾਏ, ਪਰ ਅੱਜ ਮੈਂ ਬਹੁਤ ਜ਼ਿਆਦਾ ਬੈਟਰ ਫੀਲ ਕਰ ਰਿਹਾ ਜੀ। ਤਾਂ
ਅੱਛਾ, ਹੁਣ BS health care ਨੂੰ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ ਮਨਪ੍ਰੀਤ ਜੀ ਨੂੰ?
100 ਚੋਂ 200 ਜੀ।
ਕਿਆ ਬਾਤ ਹੈ, ਸਿੱਧਾ 200 ਹੈ, ਕਿਆ ਬਾਤ ਹੈ।
ਹਾਂਜੀ, ਜਿੱਥੋਂ ਆਪਾਂ ਨੂੰ ਫਰਕ ਪੈਂਦਾ ਜੀ, ਆਪਾਂ ਉਸ ਬਾਰੇ ਬੰਦੇ ਬਾਰੇ ਗੱਲ ਕਰ ਸਕਦੇ ਹਾਂ।
ਜਿਵੇਂ ਕਿ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਸੋ ਲੋਕ ਕਹਿ ਰਹੇ ਨੇ ਸਾਨੂੰ 100% ਪੱਕਾ ਜਿਹੜਾ ਉਰੇ ਆ ਕੇ ਅਸੀਂ ਠੀਕ ਹੁੰਨੇ ਪਏ ਹਾਂ। ਸੋ ਮੈਂ ਕਹਿੰਦਾ ਮੈਨੂੰ ਬਾਕੀ ਕੁਝ ਕਹਿਣ ਦੀ ਲੋੜ ਨਹੀਂ ਹੈ, ਸਕਰੀਨ ਦੇ ਉੱਤੇ ਨੰਬਰ ਫਲੈਸ਼ ਹੋ ਰਹੇ ਨੇ। ਜੇਕਰ ਕਿਸੇ ਨੂੰ ਵੀ ਮੇਰੇ ਕਹਿ ਸਕਦੇ ਭਰਾ ਭੈਣ ਨੂੰ ਅਗਰ ਕਿਸੇ ਨੂੰ ਵੀ ਅਗਰ ਇਦਾਂ ਦੀ ਦਿੱਕਤ ਹੈਗੀ ਆ ਜੋੜਾਂ ਦੇ ਦਰਦ ਦੀ, ਸਰਵਾਈਕਲ ਪੇਨ ਦੀ ਤੇ ਜਾਂ ਫਿਰ ਗੋਡਿਆਂ ਦੀ ਦਰਦ ਦੀ, ਜਾਣੀ ਕਿ ਕਹਿ ਸਕਦੇ ਕਿ ਅਗਰ ਇਹ ਦਿੱਕਤ ਹੈਗੀ ਆ, ਸੋ ਇਹਨਾਂ ਨੂੰ ਆ ਕੇ ਜ਼ਰੂਰ ਕੰਟੈਕਟ ਕਰੋ। ਸਕਰੀਨ ਦੇ ਉੱਤੇ ਨੰਬਰ ਫਲੈਸ਼ ਹੋ ਰਹੇ ਨੇ, ਐਡਰੈਸ ਫਲੈਸ਼ ਹੋ ਰਿਹਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਇਹ ਵੀਡੀਓ ਜਿਹੜੀ ਆ ਪਹੁੰਚ ਸਕੇ ਜਿਹੜੇ ਕਿ ਸੋਚ ਰਹੇ ਨੇ ਕਿ ਆਪਰੇਸ਼ਨ ਕਰਾਉਣਾ ਪਊਗਾ ਜਾਂ ਇਦਾਂ ਕਰਨਾ ਪਊਗਾ, ਬਿਨਾਂ ਦਵਾਈ ਤੋਂ ਇੱਥੇ ਇਲਾਜ ਹੋ ਰਿਹਾ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਇੱਦਾਂ ਦੀਆਂ ਹੋਰ ਅਪਡੇਟਸ ਲਈ ਜੁੜੇ ਰਹੋ ਬ੍ਰੇਕਿੰਗ ਨਿਊਜ਼ punjab ਦੇ ਨਾਲ। ਮੈਂ ਅੰਕਿਤ ਵਰਮਾ, ਕੈਮਰਾ ਪਰਸਨ ਕੁਲਦੀਪ ਸਿੰਘ ਬਾਦਲ ਦੇ ਨਾਲ।